ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ ਭਾਰਤੀ ਕਿਸਾਨ ਯੂਨੀਅਨ ਇਕਤਾ ਡਕੌਂਦਾ ਦੇ ਵੱਲੋਂ ਇੱਕ ਵਾਰ ਫਿਰ ਵੱਡਾ ਉਪਰਾਲਾ ਕਰ ਦਿੱਤਾ ਜਿਸ ਨੂੰ ਦੇਖ ਕੇ ਕਿਸਾਨ ਬਾਗੋ-ਬਾਗ ਹੋ ਗਏ ਕਿਸਾਨਾਂ ਦੇ ਚਿਹਰੇ ਖਿੰਡ ਚੁੱਕੇ ਨੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ 'ਚ ਜੋ ਹੜ੍ਹਾਂ ਨੇ ਹਾਲਾਤ ਬਣਾਏ ਸੀ ਉਹਨਾਂ ਹਾਲਾਤਾਂ ਨੂੰ ਹਰ ਕੋਈ ਜਦੋਂ ਵੀ ਯਾਦ ਕਰਦਾ ਤਾਂ ਉਹ ਅੱਖਾਂ ਦੇ ਸਾਹਮਣੇ ਆ ਜਾਂਦਾ ਤਾਂ ਉਹ ਹਾਲਾਤਾਂ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਭਾਰਤੀ ਕਿਸਾਨ ਯੂਨੀਅਨ ਦਕੌਂਦਾ ਦੇ ਵੱਲੋਂ ਹੜ ਪ੍ਰਭਾਵਿਤ ਕਿਸਾਨਾਂ ਦੇ ਕੋਲ ਜਾ ਕੇ ਉਹਨਾਂ ਲਈ ਮਸੀਹਾ ਬਣਿਆ ਜਾ ਰਿਹਾ ਜਿਹੜੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਜੋ ਕਿਸਾਨ ਆਉਣ ਵਾਲੀ ਫਸਲ ਦੇ ਲਈ ਬੀਜ ਨਹੀਂ ਖਰੀਦ ਸਕਦਾ ਕਣਕ ਦੀ ਬਜਾਈ ਹੋਣ ਵਾਲੀ ਆ ਤਾਂ ਉਸ ਦੇ ਲਈ ਬੀਜ ਨਹੀਂ ਖਰੀਦ ਸਕਦਾ ਤਾਂ ਬੀਕੇਯੂ ਦਕੌਂਦਾ ਦੇ ਵੱਲੋਂ ਜਥੇਬੰਦੀ ਦੇ ਆਗੂਆਂ ਦੇ ਵੱਲੋਂ ਉਹਨਾਂ ਨੂੰ ਕਣਕ ਦੇ ਬੀਜ ਮੁਹੱਈਆ ਕਰਵਾਏ ਜਾ ਰਹੇ ਨੇ ਉਹਨਾਂ ਨੂੰ ਡੀਏਪੀ ਦੇ ਗੱਟੇ ਦਿੱਤੇ ਜਾ ਰਹੇ ਨੇ ਤਾਂ ਇਹ ਸਿਲਸਿਲਾ ਬਾਦਸਤੂਰ ਜਾਰੀ ਚੱਲ ਰਿਹਾ ਚੌਥੇ ਦਿਨ ਵੀ ਇਹ ਸਿਲਸਿਲਾ ਚੱਲਿਆ ਫਿਰੋਜ਼ਪੁਰ ਤੇ ਫਾ ਜ਼ਿਲਕਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨ ਆਗੂਆਂ ਦੇ ਵੱਲੋਂ ਇਹ ਰਾਹਤ ਸਮੱਗਰੀ ਵੰਡੀ ਗਈ ਹੈ ਇਸ ਮੌਕੇ ਕੀ ਕੁਝ ਕਹ ਰਹੇ ਨੇ ਕਿਸਾਨ ਆਗੂ ਉਹਨਾਂ ਦੀ ਜ਼ੁਬਾਨੀ ਸੁਣਾਉਣੇ ਆ ਸਾਡੇ ਸਹਿਯੋਗੀ ਜਗਰਾਤ ਸਿੰਘ ਪੇਖੀ ਦੇ ਵੱਲੋਂ ਗੱਲਬਾਤ ਕੀਤੀ ਆ ਮੰਡੀ ਜਾਨੇ ਕੀ ਪ੍ਰੋਗਰਾਮ ਅਗਲਾ ਦੀ ਲਗਾਤਾਰ ਦੋ ਦਿਨਾਂ ਦੁਹਰਵਾਰ ਤੋਂ ਬਲਾਕ ਦੇ ਪਿੰਡ ਬਾਜੀ ਕੀ ਅੱਜ ਸੰਘਾਰ ਹੈ ਮਤਲਬ ਕਿ ਬਹੁਤ ਠੰਡ ਦੇ ਪਿਆਰ ਨਾਲ ਪ੍ਰਭਾਵਿਤ ਇਸ ਖੇਤਰ ਵਿੱਚ ਗੰਤ ਕੀੜੇ ਦੇ ਆਚਾਰ ਉਹ ਰਸ ਦਾ ਮੰਡੇ ਸੋਤਰਾ ਤੋਂ ਬਾਅਦ ਹੁਣ ਅਸੀਂ ਜਰਾਲਾਪਾਦ ਅਜਿਕਾ ਜਲੇ ਵਿੱਚ ਪੂਰੀ ਝਗੜਾ ਅਤੇ ਹੋਰ ਜਿਹੜੇ ਗਰਿਆ ਦੇ ਨਾਲ ਪੰਚਣੇ ਇਸ ਕਿਉਂ ਕੀ ਹੱਦ ਨਾਲ ਪ੍ਰਭਾਵਿਤ ਨੇ ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਪੈਲੀਆਂ ਨੇ ਜਿਹੜੀਆਂ ਕੁਤਰੇ ਆਦਿ ਕਿ ਬੁਗੀਆਂ ਹਨ ਨਾ ਪਿੰਡਾਂ ਦੇ ਵਿੱਚ ਡੀਪੀ ਤੱਕ ਦਾ ਵੀ ਅਤੇ ਹੋਰ ਜਿਹੜੀ ਰਸਤਾ ਹੈ ਉਹ ਬੰਦ ਰਹੇ ਆ ਲਗਾਤਾਰ ਦੋ ਦਿਨਾਂ ਤੋਂ ਸਾਰੇ ਜਿੱਥੇ ਸਰਕਾਰ ਨੇ ਸਰਕਾਰ ਨੇ ਹਾਲੇ ਤੱਕ ਕੋਈ ਲੋਕਾਂ ਦੀ ਬਾਣੀ ਬੜੀ ਸਿਰਫ ਕੁਵਾਰਾਂ ਦੇ ਬਿਆਨ ਬਿਆਨ ਨੇ ਤੇ ਨਾ ਪਿੰਡਾਂ ਦੇ ਜਾ ਕੇ ਗਰਾਊਂਡ ਜ਼ੀਰੋ ਤੇ ਜਾ ਕੇ ਹਰੇਕ ਪੀੜਤ ਖਾਨੇ ਉੱਥੋਂ ਪਹੁੰਚਿਆਲੇ ਨੇ ਅਸੀਂ ਉਹ ਰਾਤਾਂ ਜਿਹੜੀ ਇਹ ਕਾਰਕਰੀਤੀ ਜਾਲੂ ਬੰਦ ਰਹੇ ਆ ਉਦੋਂ ਅਗਲੇ ਵੀਰੇ ਸ਼ਿਖਰੀ ਦੀ ਉਹਦੇ ਵਿੱਚ ਤਾਕਤ ਦੀ ਵਿੱਚ ਪਿੰਡਾਂ ਦੇ ਅਕੀਨ ਜੀ ਜਾਨਾ ਲੱਖੀ ਵਿੱਚ ਦਿਰਾ ਦਾ ਰਿhta ਜਿਹੜਾ ਬਾਹਰ ਚੜ੍ਹ ਕੇ ਆ ਪੂਰੀ ਪੱਤਰ ਕਰਨ ਵਾਸਤੇ ਗੁਰਦਿਆ ਨਗਰਾਸੀ ਉਹਨਾਂ ਨੂੰ ਵੀ ਅਹੀ ਆਗਰਾ ਮਾਂ ਜੀ ਅੱਜ ਅਸੀਂ ਭਾਰਤੀ ਕਿਸਾਨ ਇਹਨਾਂ ਨੇ ਕਿਹਾ ਡਕਾਉਂਦਾ ਵੱਲੋਂ ਫਾਜ਼ਿਲਕਾ ਤੇ ਫਰੋਜਪੁਰ ਦੇ ਵਿੱਚ ਚੌਥੇ ਦਿਨ ਜਿਹੜਾ ਬੀਏਪੀ ਤੇ ਬੀ ਬੰਦ ਕਰ ਰਹੇ ਹੋਏ ਆਂ ਕਿ ਕਿਉਂਕਿ ਅਸੀਂ ਹਾਲਾਤ ਜਾ ਕੇ ਦੇਖਿਆ ਮੌਕੇ ਤੇ ਬਿਲਕੁਲ ਨਾਜ਼ਕ ਕਿਸਾਨਾਂ ਦੇ ਹਾਲਾਤ ਨੇਗੇ ਜਿਹੜਾ ਬਾਹਣਾ ਭਰੇ ਪੈਣਗੇ ਰੇਤੇ ਦੇ ਨਾਲ ਉਹ ਤਾਂ ਕਿਸੇ ਕੌਰ ਵੀ ਹਜੇ ਠੀਕ ਨਹੀਂ ਹੋ ਸਕਦੇ ਕਿਉਂਕਿ ਬਹੁਤ ਵੱਡਾ ਰੇਤਾ ਚੜਿਆ ਪਿਆ ਜਿੰਨੇ ਕੁ ਬਾਹੀ ਜੋਗ ਮੰਗਣਾ ਉਹਨਾਂ ਨੂੰ ਅਸੀਂ ਤਿੰਨ ਕਿੱਲਾ ਤੋਂ ਲਾ ਕੇ ਰੇਟ ਲੈ ਕਿਸਾਨਾਂ ਨੂੰ 2 ਤੇ ਆਪਣਾ ਰੇਜਾ ਜਿਹੜਾ ਸਪਲਾਈ ਆਉਂਦੀ ਹੈਗੀ ਤੇ ਆ ਉਹਨਾਂ ਦੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਜਿੰਨਾ ਸਹਿਯੋਗ ਹੋਊਗਾ ਕੋਈ ਨਾ ਕਿਸਾਨਾਂ ਦਾ ਕਰਾ ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਕਿਉਂਕਿ ਅੱਜ ਲੋਡ ਹੈ ਅਜਿਹੇ ਮੁਸ਼ਕਿਲ ਹਾਲਾਤਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਖੜੇ ਹੋਣ ਦੀ ਤਾਂ ਤੁਸੀਂ ਅਕਸਰ ਸੁਣਦੇ ਹੋ ਕਿ ਪੰਜਾਬੀ ਤਾਂ ਹਮੇਸ਼ਾ ਪੰਜਾਬੀਆਂ ਦੇ ਨਾਲ ਖੜਦੇ ਆਂ ਇਕੱਲੇ ਪੰਜਾਬੀਆਂ ਦੇ ਨਾਲ ਨਹੀਂ ਬਲਕਿ ਕਿਸੇ ਵੀ ਮੁਲਕ ਦੇ ਵਿੱਚ ਆਫਤ ਆਵੇ ਭਾਵੇਂ ਕਿ ਉਹ ਕਿਤੇ ਜੰਗ ਵਾਲਾ ਮਾਹੌਲ ਹੋਵੇ ਭਾਵੇਂ ਕਿ ਕਿਤੇ ਕੋਈ ਕੁਦਰਤੀ ਆਫਤ ਵਾਲਾ ਮਾਹੌਲ ਹੋਵੇ ਤਾਂ ਹਮੇਸ਼ਾ ਪੰਜਾਬੀ ਇੱਕ ਠੋਕ ਕੇ ਖੜ ਜਾਂਦੇ ਨੇ ਹਮੇਸ਼ਾ ਮਸੀਹਾ ਬਣ ਜਾਂਦੇ ਨੇ ਇੱਥੇ ਤਾਂ ਫਿਰ ਮਾਰ ਆਪਣਿਆਂ ਦੇ ਉੱਤੇ ਪਈ ਆਖਰ ਕਿਵੇਂ ਬਰਦਾਸ਼ਤ ਕਰ ਸਕਦੇ ਆ ਆਖਰ ਕਿਵੇਂ ਅਜਿਹੇ ਹਾਲਾਤ ਜੋ ਕੁਦਰਤ ਦੇ ਵੱਲੋਂ ਕੁਦਰਤੀ ਕਰੋਪੀ ਭੇਜ ਕੇ ਬਣਾ ਦਿੱਤੇ ਗਏ ਨੇ ਤਾਂ ਕਿਵੇਂ ਉਹਨਾਂ ਤੋਂ ਪਿੱਛੇ हट ਸਕਦੇ ਆ ਤਾਂ ਵਾਕਈ ਅੱਜ ਬਾਕੀ ਸੰਸਥਾਵਾਂ ਨੂੰ ਵੀ ਲੋੜ ਆ ਬਾਕੀ ਉਹਨਾਂ ਲੋਕਾਂ ਨੂੰ ਵੀ ਲੋੜ ਆ ਜੋ ਅੱਜ ਆਪਣੇ ਆਪ ਨੂੰ ਵੱਡੇ ਸ਼ਾਹੂਕਾਰ ਅਖਵਾਉਂਦੇ ਨੇ ਕਿ ਅਜਿਹੇ ਲੋਕਾਂ ਦੀ ਮਦਦ ਕੀਤੀ ਜਾਵੇ ਜੋ ਕਿਸਾਨ ਆਪਣੀ ਫਸਲ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ ਜੋ ਕਿਸਾਨ ਉਡੀਕ ਕਰਦੇ ਨੇ ਕਿ ਸਾਡੀ ਫਸਲ ਆਵੇਗੀ ਤਾਂ ਅਸੀਂ ਬੱਚਿਆਂ ਦੀਆਂ ਫੀਸਾਂ ਭਰਾਂਗੇ ਜੋ ਕਿਸਾਨ ਉਡੀਕ ਕਰਦੇ ਨੇ ਕਿ ਸਾਡੀ ਫਸਲ ਆਵੇਗੀ ਅਸੀਂ ਫਲਾਣੇ ਦਾ ਕਰਜ਼ਾ ਤਾਰ ਦੇਵਾਂਗੇ ਅਸੀਂ ਦੁਕਾਨਦਾਰ ਦਾ ਕਰਜ਼ਾ ਉਤਾਰ ਦੇਵਾਂਗੇ ਅਸੀਂ ਆੜਤੀਏ ਦੇ ਪੈਸੇ ਮੋੜ ਦੇਵਾਂਗੇ ਪਰ ਇੱਕਦਮ ਕੁਦਰਤੀ ਆਫਤ ਆ ਜਾਵੇ ਕੁਦਰਤੀ ਕਰੋਪੀ ਆ ਜਾਵੇ ਹੜ ਵਰਗੇ ਹਾਲਾਤ ਆ ਜਾਣ ਹੋ ਜਾਣ ਤਾਂ ਫਿਰ ਫਸਲ ਬਰਬਾਦ ਹੋ ਜਾਵੇ ਉਸ ਤੋਂ ਬਾਅਦ ਫਿਰ ਕਿਸਾਨਾਂ ਦੇ ਉੱਤੇ ਜੋ ਬੀਤਦੀ ਆ ਹੋਰ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ ਤਾਂ ਉਹਨਾਂ ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਮਲਮ ਲਗਾਉਣ ਦੇ ਲਈ ਤਾਂ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਲਗਾਤਾਰ ਉਪਰਾਲੇ ਕਰ ਰਹੀ ਆ ਉਹਨਾਂ ਜ਼ਖਮਾਂ ਦੇ ਉੱਤੇ ਮਲਮ ਲੱਗੇਗੀ ਤਾਂ ਹੀ ਉਹ ਜ਼ਖਮ ਠੀਕ ਹੋਣਗੇ ਜਦੋਂ ਉਹ ਜ਼ਖਮ ਠੀਕ ਹੋਣਗੇ ਤਾਂ ਕਿਸਾਨ ਦੁਬਾਰਾ ਤੋਂ ਆਪਣੀ ਜ਼ਿੰਦਗੀ ਉਸੇ ਤਰੀਕੇ ਦੇ ਨਾਲ ਬਸਰ ਕਰ ਸਕਣਗੇ ਕਿਉਂਕਿ ਕਿਸਾਨਾਂ ਦੇ ਅੱਜ ਜੋ ਹਾਲਾਤ ਨੇ ਉਹ ਤਰਸਯੋਗ ਹਾਲਾਤ ਹੋ ਚੁੱਕੇ ਨੇ ਜਿਸ ਤਰੀਕੇ ਦੇ ਨਾਲ ਹੜ੍ਹਾਂ ਨੇ ਸਭ ਕੁਝ ਤਬਾਹ ਕਰ ਦਿੱਤਾ ਕਈ ਤਾਂ ਘਰਾਂ ਤੋਂ ਬੇਕਾਰ ਹੋ ਗਏ ਜ਼ਮੀਨਾਂ ਜਿਹੜੀਆਂ ਨੇ ਉਹ ਬਿਜਾਈ ਕਰਨ ਦੇ ਕਾਬਿਲ ਵੀ ਨਹੀਂ ਰਹੀਆਂ ਤਾਂ ਰੇਤਾ ਜਿਹੜਾ ਭਰ ਚੁੱਕਿਆ ਸੀ ਜ਼ਮੀਨਾਂ ਦੇ ਵਿੱਚ ਫਸਲਾਂ ਬਰਬਾਦ ਹੋ ਚੁੱਕੀਆਂ ਤਾਂ ਅਜਿਹੇ ਹਾਲਾਤ ਜੋ ਪੈਦਾ ਹੋਏ ਸੀ ਉਸ ਤੋਂ ਬਾਅਦ ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਕਿਸਾਨਾਂ ਦੀ ਮਦਦ ਕਰਕੇ ਵਾਕੇ ਹੀ ਇਹ ਹਰ ਪਾਸੇ ਵਾਹਵਾਹੀ ਕਰਵਾ ਦਿੱਤੀ ਹੈ